ਆਹ ਦੇਖ ਲਓ, A I ਦੁਆਰਾ ਬਣਾਈ ਗਈ ਆ ਵੀਡੀਓ। ਫੇਰ ਜਾਗਦੀ ਜ਼ਮੀਰ ਵਾਲਾ ਵੀਡੀਓ ਕਰ ਦਿਓ ਸ਼ੇਅਰ। ਇਹ ਸਿੱਖਾਂ ਨੂੰ ਟਾਰਗੇਟ ਕਰਦੇ ਆ। ਜੇ ਸਿੱਖ ਆਪਣੀ ਆਈ ਤੇ ਆ ਗਏ, ਫੇਰ ਠੱਲਿਆ ਨਹੀਂ ਜਾਣਾ। ਇੰਨੀ ਕੁ ਵੀਡੀਓ ਸ਼ੇਅਰ ਕਰ ਦਿਓ, ਇਹ ਸਾਲੇ ਦੱਲੇ ਦਾ ਲੱਭ ਸਕੇ ਕੋਈ ਟਿਕਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਗੱਲ ਕਰ ਰਿਹਾ, ਉਹ ਵਿਸ਼ਾ ਹੈਗਾ ਵਾ A I ਦੇ ਸੰਬੰਧ ਦੇ ਵਿੱਚ। A I ਦੇ ਨਾਲ ਪਿਛਲੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ A I ਦੇ ਨਾਲ ਗਲਤ ਤਰੀਕੇ ਨਾਲ ਵੀਡੀਓ ਬਣਾ ਕੇ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾਈ ਜਾ ਰਹੀ ਆ, ਗੁਰਮਰਜ਼ਾਦਾ ਦੇ ਉਲਟ ਵੀਡੀਓ ਬਣਾਈਆਂ ਜਾ ਰਹੀਆਂ ਵਾ। ਔਰ ਦੂਸਰੇ ਨੰਬਰ ਤੇ ਇਹ ਆ ਕਿ ਪਿਛਲੇ ਦਿਨੀ ਤੁਸੀਂ ਦੇਖਿਆ A I ਦੇ ਨਾਲ ਮਾਡਲ ਦਰਬਾਰ ਸਾਹਿਬ ਦੇ ਦੀ ਬੇਅਦਬੀ ਵਾਲੀ ਘਟਨਾ ਸਾਰਿਆਂ ਨੇ ਦੇਖੀ। ਔਰ ਹੁਣ ਮੈਂ ਅੱਜ ਤਾਜ਼ਾ ਇੱਕ ਵੀਡੀਓ ਦੇਖ ਰਿਹਾ ਸੀ ਕਿ ਦਰਬਾਰ ਸਾਹਿਬ ਦੇ ਗਲਿਆਰੇ ਦੇ ਅੰਦਰ, ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਗਧਿਆਂ ਦੀ ਤੇ ਸੂਰਾਂ ਦੇ ਜਿਹੜੇ ਆ A I ਦੇ ਨਾਲ ਬਣਾ ਕੇ ਦਰਬਾਰ ਦੇ ਅੰਦਰ ਐਂਟਰੀ ਕਰਾ ਕੇ ਬੇਅਦਬੀ ਕਰਨ ਵਾਲਾ ਜਿਹੜਾ ਵਾ ਸੀਨ ਕੀਤਾ ਗਿਆ ਵਾ। ਮੈਂ Punjab ਸਰਕਾਰ ਨੂੰ ਵੀ ਅਪੀਲ ਕਰਦਾ ਔਰ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਔਰ ਏਜੰਸੀਆਂ ਨੂੰ ਵੀ ਅਪੀਲ ਕਰਦਾ ਕਿ ਭਾਈ ਤੁਹਾਡੀ ਜ਼ਿੰਮੇਵਾਰੀ ਆ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ, ਤੁਹਾਡੀ ਜ਼ਿੰਮੇਵਾਰੀ ਆ ਇਹਨਾਂ ਲੋਕਾਂ ਦੀਆਂ ਆਈਡੀਆਂ ਬੰਦ ਕਰਨ ਦੀ, ਤੁਹਾਡੀ ਜ਼ਿੰਮੇਵਾਰੀ ਆ ਲੋਕਾਂ ਨੂੰ ਸਜ਼ਾ ਦੇਣ ਦੀ। ਔਰ ਨਾਲ ਦੀ ਨਾਲ ਮੈਨੂੰ ਰੋਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਆ। ਧਾਮੀ ਸਾਹਿਬ, ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋ, ਔਰ ਜਥੇਦਾਰ ਦੇ ਵੀ ਰੋਸ ਆ ਕਿ ਕੀ ਜੇ ਮੇਰੇ ਵਰਗੇ ਸਿੱਖ ਨੂੰ ਇਸ ਚੀਜ਼ ਦਾ ਇਤਰਾਜ਼ ਆ, ਦੁੱਖ ਆ ਔਰ ਚਿੰਤਾ ਵਾ ਕਿ ਤੁਸੀਂ ਉੱਥੇ ਏਡੀਆਂ ਏਡੀਆਂ ਤਗੜੀਆਂ ਤਨਖਾਹਾਂ ਲੈਂਦੇ ਜੋ, ਗੱਡੀਆਂ ਤੁਸੀਂ ਕੌਮ ਦੀਆਂ ਲਈ ਫਿਰਦੇ ਜੋ, ਸੁੱਖ ਸਹੂਲਤਾਂ ਤੁਸੀਂ ਕੌਮ ਦੀਆਂ ਲਈ ਫਿਰਦੇ ਜੋ, ਔਰ ਆਓ ਭਗਤ ਤੁਹਾਡੀ ਸਾਰੇ ਥਾਂ ਤੇ ਸਿੱਖਾਂ ਵੱਲੋਂ ਕੀਤੀ ਜਾਂਦੀ ਆ, ਸੰਗਤਾਂ ਵੱਲੋਂ ਕੀਤੀ ਜਾਂਦੀ ਆ, ਪਰ ਤੁਸੀਂ ਉਹ ਆਓ ਭਗਤ ਦੇ ਲਾਇਕ ਨਹੀਂ ਹੈਗੇ। ਕਿਉਂ ਨਹੀਂ ਹੈਗੇ? ਕਿ ਤੁਸੀਂ ਗੁਰੂ ਦੀ ਗੱਲ ਕਰਕੇ ਹੀ ਨਹੀਂ ਖੁਸ਼ ਹੈਗੇ। ਬੇਅਦਬੀਆਂ ਹੋਈਆਂ, ਤੁਸੀਂ ਤਾਂ ਨਹੀਂ ਬੋਲੇ। A I ਦੇ ਨਾਲ ਬੇਅਦਬੀਆਂ ਕੀਤੀਆਂ ਜਾ ਰਹੀਆਂ, ਤੁਸੀਂ ਤਾਂ ਨਹੀਂ ਬੋਲ ਰਹੇ। ਮੈਂ Punjab ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਵਾਂ ਔਰ Punjab ਸਰਕਾਰ ਨੂੰ ਨਾਲ ਦੀ ਨਾਲ ਮੈਂ ਇਹ ਵੀ ਗੱਲ ਕਹਿੰਦਾ ਵਾਂ ਕਿ ਜੇ ਇੱਕ ਤਰੀਕ ਤੱਕ ਇਹਨਾਂ ਲੋਕਾਂ ਦੀਆਂ ਆਈਡੀਆਂ ਬੰਦ ਨਾ ਕੀਤੀਆਂ ਗਈਆਂ, ਇਹ ਵੀਡੀਓ ਨਾ ਹਟਾਈਆਂ ਗਈਆਂ, ਜੇ ਇਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਗਈ, ਤੇ ਇੱਕ ਤਰੀਕ ਨੂੰ ਦਾਸ ਵੱਲੋਂ ਔਰ ਹੋਰ ਜਿਹੜੇ ਜਾਗਦੇ ਜ਼ਮੀਰ ਵਾਲੇ ਸਿੱਖ ਆ, ਉਹਨਾਂ ਵੱਲੋਂ ਅਸੀਂ ਭੰਡਾਰੀ ਪੁਲ ਦੇ ਉੱਤੇ ਧਰਨਾ ਦੇਵਾਂਗੇ ਔਰ ਧਰਨੇ ਦਾ ਸਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਪ੍ਰੋਗਰਾਮ ਹੋਊਗਾ। ਜੇ ਕੋਈ ਨਹੀਂ ਰਾਹ ਲੱਭੂਗਾ ਤੇ ਫਿਰ ਅਸੀਂ ਜਿਹੜਾ ਅਗਲਾ ਰਾਹ ਜਿਹੜਾ ਵਾ ਉਹ ਕੀ ਅਪਣਾਉਣਾ ਵਾ, ਉਹ ਬਾਅਦ ਵਿੱਚ ਸੰਗਤ ਦੇ ਸੰਯੋਗ ਨਾਲ, ਸੰਗਤਾਂ ਦੀ ਰਾਏ ਨਾਲ, ਸਿੱਖਾਂ ਦੀ ਰਾਏ ਨਾਲ ਆਪਾਂ ਉਹ ਜਿਹੜਾ ਪ੍ਰੋਗਰਾਮ ਦੇਵਾਂਗੇ। ਪਰ ਮੈਂ ਇਹ ਅਪੀਲ ਕਰਦਾ ਵਾਂ ਕਿ ਜੇ ਇੱਕ ਤਰੀਕ ਤੱਕ ਇਹ ਆਈਡੀਆਂ ਬੰਦ ਕੀਤੀਆਂ ਜਾਂਦੀਆਂ ਵਾ, ਵੀਡੀਓ ਹਟਾ ਦਿੱਤੀਆਂ ਜਾਂਦੀਆਂ ਸੋਸ਼ਲ ਮੀਡੀਆ ਤੋਂ, ਤੇ ਸਾਨੂੰ ਇਸ ਚੀਜ਼ ਲਈ ਕੋਈ ਧਰਨਾ ਦੇਣ ਦੀ ਲੋੜ ਨਹੀਂ ਗੀ, ਕੋਈ ਰਸਤੇ ਬੰਦ ਕਰਨ ਦੀ ਲੋੜ ਨਹੀਂ ਗੀ। ਜੇ ਫੇਰ ਵੀ ਸਰਕਾਰ ਨੇ ਉਹਨਾਂ ਲੋਕਾਂ ਦਾ ਸਾਥ ਦਿੱਤਾ ਜਿਹੜੇ ਗਲਤ ਆਈਡੀਆਂ ਚਲਾ ਕੇ, ਗਲਤ ਵੀਡੀਓ ਬਣਾ ਕੇ ਗੁਰੂ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਰਾ ਰਹੇ ਪਹੁੰਚਾ ਰਹੇ ਆ, ਗੁਰਮਰਜ਼ਾਦਾ ਨੂੰ ਠੇਸ ਪਹੁੰਚਾ ਰਹੇ ਆ, ਤੇ ਫੇਰ ਅਸੀਂ ਜਿਹੜਾ ਵਾ Punjab ਲੈਵਲ ਬੰਦ ਕਰਨ ਦੀ ਜਿਹੜੀ ਕਾਲ ਵੀ ਦੇਵਾਂਗੇ ਔਰ ਵੱਡੇ ਲੈਵਲ ਤੇ ਧਰਨੇ ਦੇਵਾਂਗੇ ਔਰ ਵੱਡੀਆਂ ਜਿਹੜੀਆਂ ਕਾਰਵਾਈਆਂ ਦੀ ਜਿਹੜੀ ਆ ਅਪਰੋਚ ਕਰਕੇ ਸਾਨੂੰ ਕੋਰਟ ਤੱਕ ਜਾਣਾ ਪਿਆ, ਸਾਨੂੰ ਪ੍ਰਸ਼ਾਸਨ ਦੀਆਂ ਲੀਡਰਾਂ ਦੀਆਂ ਕੋਠੀਆਂ ਦੇ ਘਿਰਾਓ ਕਰਨੇ ਪਏ, ਸਾਨੂੰ ਏਜੰਸੀਆਂ ਦੇ ਦਫ਼ਤਰਾਂ ਦੇ ਘਿਰਾਓ ਕਰਨੇ ਪਏ, ਤੇ ਅਸੀਂ ਕਰਾਂਗੇ। ਸਾਡੀ ਇਹ ਅਪੀਲ ਆ ਕਿ ਇਹ ਵੀਡੀਓ ਹਟਾਈਆਂ ਜਾਣ। ਔਰ ਮੈਂ ਨਾਲ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਜਿਹੜੇ ਪੰਥ ਦੀ ਡੋਂਡੀ ਪੱਟਦੇ ਆ, ਜਿਹੜੇ ਪੰਥ ਦੇ ਨਾਂ ਤੇ ਡੀਂਗਾ ਮਾਰਦੇ ਆ, ਕਿ ਉਹਨਾਂ ਨੂੰ ਇਹ ਵੀਡੀਓ ਨਹੀਂ ਦੀਂਹਦੀਆਂ, ਕਿਉਂ ਚੁੱਪ ਬੈਠੇ ਆ? ਸਿਰਫ ਸਿਆਸਤ ਕਰਨ ਵਾਸਤੇ ਆ। ਸਿਆਸਤ ਕਰੋ, ਜੀ ਸਦਕੇ ਕਰੋ, ਅਸੀਂ ਵੀ ਕਰਦੇ ਆ, ਤੁਸੀਂ ਵੀ ਕਰੋ। ਔਰ ਸਿਆਸਤ ਕਰਨੀ ਆ ਤਾਂ ਚੰਗੇ ਲੈਵਲ ਦੀ ਕਰੋ। ਘਟੀਆ ਸਿਆਸਤ ਕਰਨ ਵਾਲਿਆਂ ਦੀ ਅਸੀਂ ਜਿਹੜੀ ਆ ਨਿੰਦਾ ਤੇ ਨਿਖੇਧੀ ਕਰਦੇ ਆ। ਔਰ ਇਹ ਜਿਹੜਾ ਵਾ ਇੱਕ ਤਰੀਕ ਦਾ ਸਮਾਂ ਅਸੀਂ ਜਿਹੜਾ ਵਾ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਦਿੰਦੇ ਆ। ਜੇ ਨਹੀਂ ਇੱਕ ਤਰੀਕ ਤੱਕ ਕੋਈ ਇਹਨਾਂ ਲੋਕਾਂ ਤੇ ਕਾਰਵਾਈ ਹੁੰਦੀ ਹੈ, ਆਈਡੀਆਂ ਬੰਦ ਹੁੰਦੀਆਂ, ਚਾਹੇ ਵੀਡੀਓ ਨਹੀਂ ਹਟਾਈਆਂ ਜਾਂਦੀਆਂ, ਤੇ ਫਿਰ ਅਸੀਂ ਇੱਕ ਤਰੀਕ ਤੋਂ ਬਾਅਦ ਆ ਇੱਕ ਤਰੀਕ ਵਾਲੇ ਦਿਨ ਭੰਡਾਰੀ ਪੁਲ ਤੇ ਜਿਹੜਾ ਵਾ ਧਰਨਾ ਦੇਵਾਂਗੇ ਔਰ ਉਹਦੇ ਤੋਂ ਬਾਅਦ ਆ ਕੀ ਰਸਤਾ ਅਪਣਾਉਣਾ ਵਾ ਉਹ ਸੰਗਤ ਦੱਸੂਗੀ ਔਰ ਅਸੀਂ ਸੰਗਤ ਰੂਪੀ ਧਰਨਾ ਦੇਵਾਂਗੇ, ਕਿਉਂਕਿ ਜਥੇਬੰਦੀਆਂ ਦੇ ਧਰਨੇ ਜਿਹੜੇ ਆ ਉਹ ਤੁਹਾਨੂੰ ਪਤਾ ਹੀ ਆ ਕਿਸ ਤਰੀਕੇ ਨਾਲ ਲੱਗਦੇ ਆ, ਪਰ ਅਸੀਂ ਸੰਗਤ ਰੂਪੀ ਧਰਨਾ ਦੇਵਾਂਗੇ। ਅਸੀਂ ਖੁਦ ਜਥੇਬੰਦੀ ਵੀ ਚਲਾਉਂਦੇ ਹਾਂ, ਅਸੀਂ ਜਥੇਬੰਦੀ ਦਾ ਜ਼ਿਕਰ ਨਹੀਂ ਕਰਦੇ, ਅਸੀਂ ਪੂਰੀ ਸੰਗਤ ਅਗਾੜੀ ਅਪੀਲ ਕਰਦੇ ਹਾਂ ਕਿ ਇਸ ਧਰਨੇ ਦੇ ਵਿੱਚ ਸੰਗਤ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।